ਹੈਲੋ ਫਰੈਂਡਸ, ਅੱਜ ਆਪਾਂ ਬਣਾਉਣ ਜਾ ਰਹੇ ਹਾਂ ਬਿਨਾਂ ਜੂਸਰ ਮਿਕਸਰ ਦੇ Banana shake, ਜੋ ਕਿ ਸਹਿਜ ਜਿੱਦ ਕਰੀ ਜਾਂਦੀ ਸੀ ਤੇ ਆਪਣਾ ਜੂਸਰ ਹੈਗਾ ਖਰਾਬ, ਠੀਕ ਆ। ਤੇ ਹੁਣ ਇਹਨੂੰ ਬਣਾ ਕੇ ਦਿਖਾਉਣੇ ਆ ਆਪਾਂ, ਬਣਾ ਕੇ ਦਿੰਨੇ ਇਹਨੂੰ Banana shake. ਕਹਿੰਦੀ ਮੈਂ Banana shake ਹੀ ਪੀਣਾ। ਮੈਂ ਕਿਹਾ ਚੱਲ ਫਿਰ ਬਣਾ ਦਿੰਨੇ, ਕੋਈ ਲਾਉਣੇ ਆ ਜੁਗਾੜ। ਹੁਣ ਆਪਾਂ ਆਹ ਵਾਲਾ ਜੁਗਾੜ ਲਾਇਆ, ਦੇਖਦੇ ਆ ਕਾਮਯਾਬ ਹੁੰਦਾ ਕਿ ਨਹੀਂ, ਕਿਵੇਂ ਦਾ ਲੱਗਦਾ ਇਹਨੂੰ। ਠੀਕ ਆ, ਤੁਹਾਨੂੰ ਵੀ ਨਾਲ ਨਾਲ ਦੱਸਦੇ ਆਪਾਂ। ਦੇਖੋ, ਆਪਾਂ ਇੱਕ ਚਾਹ ਪੌਣੀ ਲੈ ਲਈ ਤੇ ਆਪਾਂ ਇੱਕ ਕੱਪ ਦੇ ਉੱਪਰ ਧਰ ਲਈ ਆ, ਜਿਹਦੇ ਤੇ ਉੱਪਰ ਇਹ ਟਿਕ ਜੇ। ਤੇ ਆਪਾਂ ਉਹਦੇ ਵਿੱਚ ਜਿਹੜੇ ਬਨਾਨੇ ਦੇ ਜੇਕਰ ਤੁਸੀਂ ਪੀਸ ਕੱਟ ਕੇ ਪਾਉਣੇ, ਪੀਸ ਕੱਟ ਕੇ, ਜਿਵੇਂ ਤੁਸੀਂ ਵਿੱਚ ਇਹਦੇ ਬਸ ਐਵੇਂ ਕਰਕੇ ਇਹਨੂੰ ਘੁਮਾਈ ਜਾਣਾ, ਮਤਲਬ ਕਿ ਜਿਹੜਾ ਛਾਨਣੀ ਦੇ ਨੀਚੇ ਨਿਕਲੀ ਜਾਊਗਾ, ਠੀਕ ਆ। ਜਿਹੜੀ ਚਾਹ ਪਾਉਣੀ ਹੋਊਗੀ ਸਟੀਲ ਦੀ ਹੋਣੀ ਚਾਹੀਦੀ ਹੈ, ਜਿਹੜੀ ਥੋੜ੍ਹੀ ਜਿਹੀ ਵਿਰਲੀ ਹੋਵੇ, ਠੀਕ ਆ। ਦੇਖੋ, ਹੁਣ ਇਹ ਵਿੱਚ ਨਿਕਲੀ ਜਾਂਦਾ ਤੇ ਆਪਾਂ ਥੋੜ੍ਹਾ ਇੱਕ ਚਮਚੇ ਨਾਲ ਨੱਪ ਕੇ ਜੇ ਹੋਰ ਕੱਢ ਦਿੰਦੇ ਆ, ਕੁਛ ਤਾਂ ਨਿਕਲ ਗਿਆ ਇਹਦੇ ਵਾਸਤੇ, ਠੀਕ ਆ। ਹਾਫ ਕੁ ਬਨਾਨਾ ਆਪਾਂ ਐਵੇਂ ਪਾ ਲਾਂਗੇ ਤੇ ਹਾਫ ਮੈਂ ਇਹ ਥੋੜ੍ਹਾ ਜਿਹਾ ਕੱਟ ਕੇ ਉੱਤੋਂ ਡੈਕੋਰੇਸ਼ਨ ਜਿਹਾ ਕਰਕੇ ਪੈਂਦੀ ਹੁੰਦੀ ਹੈ, ਇਸ ਕਰਕੇ ਮੈਂ ਹਾਫ ਰੱਖ ਲਿਆ, ਉੱਪਰੋਂ ਤੋਂ ਇਹਨੂੰ ਕੱਟ ਕੇ ਪੀਸ ਪਾ ਦੂੰਗੀ, ਠੀਕ ਆ। ਦੇਖੋ, ਹੁਣ ਆਪਾਂ ਇਹਨੂੰ ਸਾਰਿਆਂ ਨੂੰ ਵਿੱਚ ਕਰ ਲਿਆ ਜਿਹੜਾ ਅੱਧਾ ਕੁ ਸੀਗਾ, ਠੀਕ ਆ। ਤੇ ਇਹਦੇ ਨਾਲ ਤੁਸੀਂ ਜਿਵੇਂ ਹੁਣ ਤੁਹਾਡਾ ਬੱਚਾ ਕਈ ਵਾਰੀ ਜਿੱਦ ਕਰਨ ਲੱਗ ਜਾਂਦਾ ਆਪਣਾ, ਤੇ ਆਪਾਂ ਇੱਕ ਗਲਾਸ ਬੱਚੇ ਨੂੰ ਇੰਨਾ ਜੂਸਰ ਦੀ ਮਤਲਬ ਬੜੇ, ਮੈਨੂੰ ਤਾਂ ਚੰਗਾ ਹੀ ਨਹੀਂ ਲੱਗਦਾ ਉਹ 'ਚ ਬਣਾਉਣਾ, ਕਿਉਂਕਿ ਖਲਾਰਾ ਹੀ ਬਾਹਲਾ ਪੈ ਜਾਂਦਾ, ਲਿਬੜ ਹੀ ਬਾਹਲਾ ਜਾਂਦਾ, ਭਾਂਡੇ ਭੂੰਡੇ ਜਿਹੇ ਧੋਣ ਦਾ ਕੰਮ ਬੜਾ ਵੱਧ ਜਾਂਦਾ। ਜੇ ਇਹਨੂੰ ਇਕੱਲੀ ਨੂੰ ਬਣਾ ਕੇ ਦੇਣਾ ਹੁੰਦਾ ਤਾਂ ਮੈਂ ਐਵੇਂ ਹੀ ਬਣਾ ਕੇ ਅੱਜ ਵੇਹਨੀ ਆ, ਜੇ ਬਣ ਗਿਆ ਤਾਂ ਫਿਰ ਤਾਂ ਇਹਨੂੰ ਸੌਖੇ ਤਰੀਕੇ ਨਾਲ ਬਣਾ ਦਿਆ ਕਰਾਂਗੇ। ਦੇਖੋ, ਆਹ ਦੇਖੋ, ਹੁਣ ਆਪਾਂ ਇਹਨੂੰ ਐਵੇਂ ਵਿੱਚ ਪਾ ਲਿਆ। ਦੇਖੋ, ਆਪਾਂ ਸਾਰਾ ਇਹਨੂੰ ਕਰ ਲਿਆ ਮਿਕਸਚਰ। ਇਹ ਨੀਚੇ ਨਿਕਲੀ ਜਾਂਦਾ ਥੋੜ੍ਹਾ ਥੋੜ੍ਹਾ,
ਪੜਾਈ ਪਾ ਅਰਜਨ ਵਾਲੇ ਤੇ।
ਠੀਕ ਆ। ਤੇ ਹੁਣ ਆਪਾਂ ਕੀ ਕਰਨਾ, ਇਹਦੇ ਵਿੱਚ ਆਪਾਂ ਦੁੱਧ ਪਾਵਾਂਗੇ। ਉਹ ਨਿਕਲ ਆਇਆ ਇਹਦੇ ਜੋਗਾ ਬਸ।
ਆਏ।
ਆਪਾਂ ਇਹਦੇ ਵਿੱਚ ਦੁੱਧ ਪਾ ਕੇ ਮਿਕਸ ਕਰ ਦਾਂਗੇ ਚਮਚੇ ਨਾਲ। ਜੇ ਤੁਸੀਂ ਦੋਨਾਂ ਭਾਂਡਿਆਂ 'ਚ ਉਲਟ ਪੁਲਟ ਕਰਕੇ ਕਰਨਾ, ਉਵੇਂ ਵੀ ਕਰ ਸਕਦੇ ਆਪਾਂ।
ਅੱਜ ਮੰਗਲਵਾਰ, ਚੂਹੇ ਕੋ ਬੁਖਾਰ, ਚੂਹਾ ਗਿਆ ਡਾਕਟਰ ਕੇ ਪਾਸ, ਡਾਕਟਰ ਨੇ ਲਗਾਈ ਸੂਈ, ਚੂਹਾ ਬੋਲਾ ਆਈ ਆਈ ਆ।
ਭਾਂਡੇ ਨਾਲ, ਮਤਲਬ ਕਿ ਚਮਚੇ ਨਾਲ ਕਰ ਦਾਂਗੇ। ਦੁੱਧ ਬਣ ਗਿਆ।
ਇੱਕ ਆਦਮੀ ਗਏ ਚਪਕ ਚਪਕ, इसको इंग्लिश में क्या कहते हैं?
ਹੁਣ ਆਪਾਂ ਆਵੇ ਕੱਪ 'ਚ ਪਾ ਲਿਆ, ਉੱਤੇ ਥੋੜ੍ਹਾ ਜਿਹਾ ਡੈਕੋਰੇਟ ਜਿਹੜਾ ਇਹਨੂੰ ਹਾਫ ਬਨਾਨਾ ਰੱਖਿਆ ਸੀ, ਉਹਨੂੰ ਕੱਟ ਕੇ ਪੀਸ ਪਾ ਤੇ। ਤੇ ਹੁਣ ਦੇਖਦੇ ਇਹਨੂੰ ਵੀ ਵਧੀਆ ਲੱਗਦਾ ਕਿ ਨਹੀਂ।
इंग्लिश शिकारी भाई, चपक चपक चपक।
ਫੜਾਤਾ, ਦੇਖ, ਕਹਿੰਦੀ ਯੰਮੀ ਆ, ਬਹੁਤ ਟੇਸਟੀ ਆ। ਕਹਿੰਦੀ ਵਧੀਆ, ਐਵੇਂ ਹੀ ਬਣਾ ਦਿਆ ਕਰੋ ਮੈਨੂੰ ਰੋਜ਼। Okay, bye.